ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਨਜ਼ਦੀਕ ਇਹਨਾਂ ਨੂੰ ਕਈ ਅੱਡੇ ਲੱਗਦੇ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਈ ਅੱਡੇ ਮਤਲਬ ਕਿ ਕਈ ਕੋਟ ਖਜ਼ਾਨਾ ਹੋ ਗਿਆ ਨਾ,
ਉਹਨੇ ਬੜੇ ਬੜੇ ਅੱਡੇ ਆ, ਕਾਲਾ ਅਫਗਾਨਾ ਲਾਗੇ, ਧਿਆਨਪੁਰ, ਫਤਿਹਗੜ੍ਹ ਚੂੜੀਆਂ ਹੋ ਗਿਆ, ਬੜੇ ਅੱਡੇ ਆ ਲਾਗੇ ਲਾਗੇ ਸਾਰੇ ਹੀ ਵਧੀਆ ਵਧੀਆ।
ਕਈ ਬੋਲ ਅੱਡੇ। ਹਾਂ, ਹੋਰ ਸੁਣਾਓ, ਠੀਕ ਠਾਕ?
ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਾਲੂ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਚਲੋ ਕੰਮ ਵਧੀਆ ਚੱਲਦਾ ਕੰਮ?
ਕੰਮ ਵਧੀਆ ਵਧੀਆ, ਬਾਬੇ ਦੀ ਕਿਰਪਾ ਆ।
ਚਲੋ ਚਲੋ ਵਧੀਆ। ਕਿੰਨੇ ਅੱਜ ਫਿਰ?
ਅੱਜ ਹੁਣ ਦੋ ਚੱਲ ਗਈਆਂ ਤੇ
ਛੇ ਸੱਤ ਹੀ।
ਬਾਕੀ ਦੋ ਵੇ ਆ ਜਾਓ ਫਿਰ ਉਧਰ, ਲਾਲ ਤੋਂ ਲੱਗੇ ਫਿਰ
ਪੰਜ ਰਹਿ ਗਈਆਂ ਬਾਬੇ ਦੀ ਕਿਰਪਾ ਨਾਲ। ਉਹ ਚੱਲ ਲਾਲ ਤੋਂ ਲੱਗ ਜਾਂਦੇ ਆ।
ਗੱਬਣਾ।
ਗੱਬਣ ਵਛੀ ਪਹਿਲਣ।
ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂਜੀ, ਚਾਰ ਦੰਦ, ਪਲੂਣ ਬੱਚਾ।
ਅੱਛਾ ਠੀਕ ਆ, ਖੋਲੋ ਫਿਰ।
ਹਾਂਜੀ,
ਲੈ ਸ਼ੰਭੂ ਦਿਖਾ, ਨੋ ਸੁੰਬਾ ਹੀ ਥਣ ਲੱਗਿਆ ਨੋਕ ਵਾਲਾ।
ਨੋਕ ਵਾਲਾ ਲਾਲਾ ਜਾਂ ਸੁੰਬਾ ਲਾਲਾ ਹੁਣ।
ਕਿੰਨਾ ਟਾਈਮ ਲੈ ਜੂਗੀ ਬਾਈ ਜੀ?
ਅਜੇ ਹਫਤਾ ਤੇ ਲੈ ਜਾਣਾ, ਪੰਜ ਛੇ ਦਿਨ ਲੈ ਜਾਣੇ ਖੁੱਲੇ ਡੁੱਲੇ।
ਪੰਜ ਛੇ ਦਿਨ ਲੈ ਜਾ। ਬੈਠ ਚੰਗੀ ਆ ਨਾ।
ਹਾਂ, ਬਣੂਗੀ ਚੰਗੀ ਵਛੀ, ਪੰਦਰਾਂ ਸੋਲਾਂ ਕਿਲੋ ਵਛੀ ਦੁੱਧ ਦੇ ਦੂ, ਐਵੇਂ ਝੂਠ ਮਾਰ ਜੇ ਵੀ ਵੀਹ ਦੇ ਦੂ, ਬਾਈ ਦੇ ਦੂ, ਇੰਨਾ ਕੁ ਦੇ ਦੂਗੀ।
ਨਹੀਂ ਨਹੀਂ ਠੀਕ ਆ। ਹਾਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ, ਇੰਨਾ ਇੰਨਾ ਕਰ ਦੂੰਗਾ ਇੰਨਾ।
ਆ ਇੰਨੇ ਕੁ ਵਾਲੀ ਹੈਗੀ ਆ ਕਰਮਾਂ ਵਾਲੀ, ਇੰਨਾ ਦੁੱਧ ਦੇ ਬੜਾ ਵਾ, ਇੰਨਾ ਹੀ ਦੇ ਦੇ।
ਹੂੰ
ਸਾਹੀਵਾਲ ਕ੍ਰੋਸ ਆ ਜਰਸੀ ਦੇ ਵਿੱਚ, ਇੰਨਾ ਹੀ ਦੇ ਦੇ, ਇੰਨਾ ਹੀ ਬੜਾ ਇਹਦਾ।
ਨਾ ਬਹੁਤ ਬਹੁਤ ਆ ਜੀ, ਬਹੁਤ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਇੰਨਾ ਹੀ ਬਹੁਤ ਆ।
ਇਹਦਾ ਬਾਈ ਚੌਵੀ ਕਿਲੋ ਵਰਗਾ ਇੰਨਾ ਹੀ। ਹਾਂਜੀ,
ਹਾਂਜੀ ਫਿਰ
ਬਈ ਅੱਸੀ ਅੱਸੀ ਕਰ ਲੈਣਾ ਅੱਜ ਭੈਣ ਦੀ ਆ, ਵੇਖੀ ਅੱਸੀ ਹਜ਼ਾਰ ਦੀ ਪਾ ਦਈਏ।
ਹੈ ਕਰ ਲਓ, ਲੈ ਦੱਸ ਕਰੋ ਹੈ।
ਲਾਲ ਰੰਗ, ਲਾਲ ਰੰਗ ਦੀ ਆ, ਲਾਲ ਰੰਗ ਆ।
ਲਾਲ ਰੰਗ ਦੀ ਅੱਸੀ ਅੱਸੀ ਦੀ ਬੜੀਆਂ ਵੇਚਦੀ ਆ ਲੱਖ ਲੱਖ ਦੀ।
ਹਾਂ ਕਰ ਲਓ।
ਨਹੀਂ ਯਾਰ, ਆਪਾਂ ਨੀ ਭਰਾ ਕਰਨਾ ਸੰਦੀਪ ਭਾਜੀ, ਨਾ ਤੇ ਸੱਤਰ ਨਾ ਪੈਂਹਠ, ਬਾਹਠ ਹਜ਼ਾਰ ਦੀ ਵੱਛੀ।
ਹੂੰ ਨਹੀਂ ਠੀਕ ਆ, ਬਿਲਕੁਲ ਜਾਇਜ਼ ਆ, ਚੱਲਣ ਦੋ।
ਹਾਂ ਨਾ, ਠੀਕ ਹੈ ਜੀ। ਹਾਂ,
ਲੈ ਸ਼ੰਭੂ ਉਧਰ ਲਿਆ ਕਰ, ਖਾ ਘੱਟ ਲੇਵਾ ਦੇਖ
ਲੇਵਾ ਵਿਖਾ ਸ਼ੰਭੂ, ਸਤਾਰਾਂ ਕਿਲੋ ਦੁੱਧ ਤਿਆਰ ਇਹਦੇ ਕੋਲ, ਚੋਬਰ ਪਿੱਛੇ ਆ।
ਹੁਣ ਇਸ ਟਾਈਮ। ਵਾਹ ਜੀ ਵਾਹ।
ਹਾਂ, ਤੇ ਭਾ ਵੇਖੀ, ਹਾਂ ਡਰ ਜਾਣਾ ਹੀ ਆ, ਡਰਨ ਵਾਲਾ ਹੀ ਹੋ ਜਾਣਾ ਕੰਮ ਅੱਜ
ਅੱਛਾ ਲੈ ਵੀ ਭਾ ਵੇਖਿਆ ਜੀ ਕਰਾਂ ਦੀ, ਡਰਨ ਵਾਲਾ ਕੰਮ ਹੋ ਜਾਣਾ। ਲੈ ਘੱਟ ਵਾਲਾ ਅਸਲ ਘੱਟ
ਯਾਰ। ਸ਼ੰਭੂ ਅਸਲ ਕੱਟ ਵਾਲਾ ਤੇ ਲੇਵਾ ਵੀ ਸ਼ੰਭੂ ਜਰਾ ਹੁਣ ਚੱਲ ਮਗਰ ਜਰਾ ਹੁਣ ਤੇ ਵੈਰ ਦੇ ਜਰਾ ਹੁਣ ਲੇਵਾ ਵਿਖਾ ਜਰਾ।
ਨਹੀਂ ਠੀਕ ਆ ਬਾਈ, ਦੁੱਧ ਵਾਲੀ ਗਾਂ ਵਾ। ਵੱਛੀ ਮਗਰ, ਵੱਛੀ
ਨਹੀਂ, ਵੱਛਾ ਮਗਰ, ਵੱਛਾ ਚੋਬਰ।
ਚੋਬਰ ਮਗਰ। ਆ ਜਾਓ ਜੀ।
ਹਾਂ,
ਠੀਕ ਆ ਫਿਰ, ਹੌਲੀ ਚੱਲ ਹੌਲੀ।
ਹੌਲੀ ਚੱਲ ਪਤਾ ਹੌਲੀ। ਇਹ ਨਾੜਾਂ ਦੇਖਦੀਆਂ ਕਿ ਨਹੀਂ ਆਪੇ ਉੱਪਰਦੀਆਂ ਕਿ ਨਹੀਂ ਵਿੱਚੋਂ?
ਆਹ ਉੱਪਰ ਦੀ ਉੱਪਰ ਦੀ ਬਾਈ, ਉੱਪਰ ਦੀਆਂ
ਹੈਂ, ਅੱਗੇ ਗਾੜੀ ਗਾੜੀ ਵਿਖਾਉਂਦੇ, ਪਿੱਛੇ ਵੀ ਦੇਖਦੀਆਂ ਇਹਦੀਆਂ, ਮਗਰ ਵੀ ਦੇਖਦੀਆਂ ਕਰਮਾਂ ਵਾਲੀ ਦੀਆਂ।
ਆ, ਪਿੱਛੇ ਵੀ ਦੇਖਦੀ ਆ। ਆਹ ਅੱਛਾ ਉਹ ਖਿੱਚ ਫੜੋ।
ਵੇਖ ਲੇਵਾ ਸ਼ੰਭੂ, ਖਿੱਚ ਫੋਟੋਆਂ।
ਠੀਕ ਆ, ਬੋਲੋ।
ਪਝੱਤਰ ਦੀ।
ਕੀ ਪਝੱਤਰ ਦੀ?
ਨਹੀਂ ਉਹ ਨਾ ਘਟਾਊਗਾ ਜੇ।
ਹਾਂ, ਨਾ ਘਟਾਵਾਂਗੇ, ਨਾ ਪਝੱਤਰ ਨਾ ਸੱਤਰ, ਪੈਂਹਠ ਹਜ਼ਾਰ ਦੀ।
ਹਾਂ ਹਾਂ ਨਹੀਂ ਠੀਕ ਆ ਫਿਰ।
ਪਹਿਲਾਂ ਕਿਹਾ ਵੀ
ਦੀ ਪਾਈ ਨਾ ਸੰਦੀਪ ਵੀਰ ਤਾਂ ਹੀ ਹੋਈ।
ਨਹੀਂ ਵੇਖਦੀ ਬਿਆਰ ਵੀ ਬਹੁਤ ਚੰਗੀ ਆ।
ਵੇਚ ਜਾਣੀ ਸੀ। ਹਾਂ, ਵਿਕ ਜਾਣੀ ਸੀ, ਪਰ ਨਹੀਂ, ਜੇ ਭਾ ਨਾ ਮਿਲੀ ਆ ਤੇ ਭਾ ਨਾ ਦੇ ਦੇਣੀ ਆ।
ਨਹੀਂ ਠੀਕ ਭਾ ਨਾ ਭਾ ਨਾ। ਇਹ ਗੱਬਣ ਲੈ ਸ਼ੰਭੂ ਵੀ ਦਿਖਾ, ਦੂਜਾ ਸੂਆ ਬੈਰ ਗੱਬਣ।
ਇਹ ਗੱਬਣ ਆ ਵੈੜ, ਦੂਜਾ ਸੂਆ। ਹਾਂਜੀ, ਚੱਲ ਪਤਾ ਹੁਣ ਉਹਨੂੰ
ਲੈ ਵੀ ਤੋਰ ਕਰਾਂ ਦੇ।
ਜਾਊਗੀ ਤੇ
ਠੀਕ ਆ ਫਿਰ
ਹਫਤਾ ਲੈ ਜਾਊਗੀ ਸੰਦੀਪ ਭਾਜੀ, ਦਸ ਦਿਨ ਇਹ ਵੀ ਖੁੱਲੇ ਡੁੱਲੇ।
ਹੈ
ਅਜੇ ਗੁੰਦਾਂ ਹੀ ਆਉਂਦੀਆਂ ਕਰਮਾਂ ਵਾਲੀ ਦੀਆਂ।
ਬੂੰਦਾਂ ਹੀ ਆ ਰਹੀਆਂ, ਸਹੀ ਗੱਲ।
ਹਾਂ, ਗੁੰਦਾਂ ਹੀ ਗੁੰਦਾਂ ਹੀ।
ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਟੈਨਸ਼ਨ ਨਹੀਂ ਆ।
ਹੂੰ ਹੂੰ ਤੋਰੋ ਜੀ।
ਚੱਲ ਪੁੱਤ ਓਏ।
ਬੋਲੋ ਗੁਰਦਿਆਲ ਜੀ।
ਇਹ ਵੀ ਭਾਅ ਉੱਡਦੀਆਂ ਵਾਲਾ ਹੀ।
ਉੜਦਿਆਂ ਵਾਲਾ ਜੀ।
ਨਾ ਸੱਤਰ ਨਾ ਪੈਂਹਠ, ਇਹ ਵੀ ਬਾਹਠ ਹਜ਼ਾਰ ਦੀ।
ਹਾਂ ਹਾਂ, ਬਾਹਠ ਹਜ਼ਾਰ ਦੀ।
ਹਾਂ
ਚੱਲਣ ਦੋ।
ਉਹ ਬੜੇ ਥੱਲੇ ਸੁੱਟ ਛੱਡੇ ਅੱਜ।
ਬਾਹਠ ਹਜ਼ਾਰ ਚੱਲਣ ਦੋ, ਨਵੇਂ ਲਿਆਓ ਕਰਾਂ ਦੀ ਹੈ।
ਹੋ ਚੱਲਣ ਦੇ ਗਾਂ, ਛੇਤੀ ਛੇਤੀ ਵੇਚ ਕੇ, ਛੇਤੀ ਛੇਤੀ ਵੇਚ ਲਈਏ ਫੇਰ ਲੈਵਾਂਗੇ।
ਆਹ ਨਵੀਆਂ ਲਿਆਓਗੇ ਨਹੀਂ ਸਹੀ।
ਵੇਚਦੀ ਆ ਪਰ ਕੀ ਕਰਨਾ ਕਾਲੂ, ਫਿਰ ਕੀ ਆ,
ਹਾਂ ਬਿਲਕੁਲ ਜੀ ਬਿਲਕੁਲ। ਆਹਾ ਜੀ,
ਉਹ ਵੇਚਣੀਆਂ ਆਪਾਂ ਦਵਾ ਦਵ, ਕਿਸੇ ਨੂੰ ਵੀ ਕੋਈ ਪੰਜ ਹਜ਼ਾਰ ਕਿਰਾਇਆ ਵੀ ਪੈ ਜੂ, ਕੋਈ ਯਾਦ ਕਰੂਗਾ।
ਆਹ ਬਸ ਯਾਰ ਦੁੱਧ ਕਿੰਨਾ?
ਵੱਛੀ ਮਗਰਿਆ ਸੰਦੀਪ ਜੀ ਇਹਦੇ ਕੋਲ ਬਾਰਾਂ ਕਿਲੋ ਬੋਲਾ ਤਿਆਰ, ਕੱਲ ਦੀ ਸੂਈ, ਕੱਲ ਦੀ ਸੂਈ ਆ ਵੈੜ, ਦੂਜਾ ਸੂਆ।
ਲੋ ਜੀ ਬਾਰਾਂ ਕਿਲੋ ਬੋਲਾ ਤਿਆਰ ਆ, ਵੱਛੀ ਕੱਲ ਦੀ ਸੂਈ ਆ। ਤੋਰੋ ਕਰਾਂ ਦੀ।
ਥਣ ਥੁਣ ਵੇਲਾ ਕਿੰਨਾ ਸੋਹਣਾ ਲੱਗਾ, ਚਵਾਈ ਦੀ ਬਿਲਕੁਲ ਠੰਡੀ, ਰੂੰ ਵਰਗੀ ਪੋਲੀ।
ਨਹੀਂ ਠੀਕ ਆ ਫਿਰ।
ਹਾਂਜੀ ਹੁਣ ਇਹ ਵੀ ਕਿੰਨੇ ਦੀ ਪਾ ਦਈਏ, ਇਹ ਵੀ ਡਰਾਉਣ ਵਾਲੇ ਕੰਮ ਹੋਣਾ ਵੇਖੀ।
ਅੱਛਾ
ਪਚਵੰਜਾ ਦੀ ਦੇ ਦੀ ਅਭੀ, ਪਚਵੰਜਾ ਦੀ।
ਹਾਂ ਨਹੀਂ ਉਹ ਭਰਾ ਸੰਦੀਪ ਜੀ, ਨਾ ਪਚਵੰਜਾ ਨਾ ਪੰਜਾਹ,
ਪੰਜਾਹ ਦੇਣੀ
ਹਾਂ ਨਹੀਂ ਠੀਕ ਆ,
ਅਠਤਾਲੀ ਹਜ਼ਾਰ ਦੀ ਮੰਨ ਜਾਏਗਾ ਅੱਜ ਤੂੰ, ਠੀਕ ਆ।
ਬਸ ਮੰਨ ਗਿਆ ਭਾਈ। ਨਹੀਂ ਮੰਨ ਗਿਆ, ਸਹੀ ਗੱਲ।
ਹਾਂ ਇਹ ਵੀ ਤਾਜ਼ੀ ਆ, ਇਹਦੇ ਕੋਲ ਛੇ ਸੱਤ ਕਿਲੋ ਹੀ ਅਜੇ ਬੋਲਾ, ਐਵੇਂ ਨਹੀਂ ਝੂਠ ਮਾਰਨਾ ਵੀ ਦਸ ਕਿਲੋ ਆ।
ਇਹ ਵੀ ਤਾਜੀ ਸੂਈ ਬੋਲਾ ਹੀ ਹੈ।
ਉਹ ਬੱਚਾ ਮਗਰ ਅਜੇ ਪੰਜਵਾਂ ਛੇਵਾਂ ਦਿਨ ਅਜੇ।
ਹਾਂ ਠੀਕ ਆ।
ਹਾਂ ਜਿੰਨਾ ਹੈਗਾ ਓਨਾ ਹੀ ਦੱਸਣਾ ਭਰਾ।
ਲੈ ਵੀ ਸ਼ੰਭੂ ਦਿਖਾ ਕਰਾਂ ਦੀ ਇਹ ਵੀ।
ਹਾਂ ਅੱਠ ਦਸ ਦਸ ਕਿਲੋ ਬਾਰਾਂ ਇਹਨਾਂ ਕੇ ਚਵਾਈ ਜਾਊਗੀ, ਜਾਂ ਕਿ ਹੁਣ ਚੌਦਾਂ ਪੰਦਰਾਂ, ਉਹ ਗਲਤ ਗੱਲ ਆ।
ਹੂੰ ਨਹੀਂ ਗਲਤ, ਬਿਲਕੁਲ।
ਹਾਂ ਬਾਕੀ ਚਵਾ ਚਵੂ ਬੜਾ ਸੋਹਣਾ, ਥਣ ਸੋਹਣਾ ਲੱਗਾ ਤੇ ਠੰਡੀ ਠੰਡੀ।
ਆ ਬੋਲੇ ਦੀ ਆ ਜੇ।
ਹਾਂ ਬੋਲੇ ਤੇ ਬੋਲੇ ਤੇ
ਇਹਦਾ ਮੁੱਲ
ਇਹਦਾ ਮੁੱਲ ਵੀ ਉੱਡਦੀਆਂ ਵਾਲਾ ਹੀ ਕਰ ਦੇਣਾ ਈ, ਇੱਥੇ ਕਰ ਦਈਏ।
ਹੂੰ
ਹੈਂ ਚਾਲੀ ਦੇ ਦਈਏ,
ਚਾਲੀ ਦੇ ਦਈਏ, ਜਾਨ ਦੇ ਪੈਂਤੀ ਦੀ ਜਾਨ ਤੇ।
ਪੈਂਤੀ ਦੀ
ਕਹਿ ਤਾਂ ਦੇ ਦਾਂਗੇ, ਚੱਲ ਹੋਰ ਛੱਡ ਦਾਂਗੇ ਦੋ ਹਜ਼ਾਰ, ਤੇਤੀ ਹਜ਼ਾਰ ਦੀ, ਤੇਤੀ ਦੀ ਦੇਣੀ ਉਹ ਬਸ।
ਜਾਨ, ਪੈਂਤੀ ਦੀ, ਤੇਤੀ ਹਜ਼ਾਰ ਦੀ ਜਾਨ। ਚਲੋ ਚਲੋ ਜਾਨ ਠੀਕ ਆ,
ਹੁਣ ਇਹਦੇ ਚੋਂ ਮਾਨਦਾਨ ਹੁਣ ਥੋੜਾ ਬਹੁਤਾ ਕੋਈ ਸੌ ਦੋ ਸੌ ਛੱਡ ਦਾਂਗੇ।
ਬਸ ਠੀਕ ਆ।
ਆਹ ਮੂਵ
ਲੋ ਜੀ ਪੰਜ ਵਹਿੜਾਂ ਬਾਈਆਂ ਕੋਲ ਜੀ, ਪੰਜੇ ਸੂਈਆਂ ਸਵਾਈਆਂ। ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਜੀ।
ਹਾਂ ਤਸੱਲੀ ਕਰੋ। ਹਾਂਜੀ ਹਾਂਜੀ ਬਾਕੀ ਜਿਹੜੀਆਂ ਗੱਬਣਾ ਵੈੜਾਂ ਵਾ ਉਹਨਾਂ ਦੀ ਆਪਣੀ ਗਰੰਟੀ ਹੋਊਗੀ ਥਣਾਂ ਦੀ ਤੇ ਭਾਰ ਪਿੱਛੇ ਦੀ, ਠੀਕ ਹੈ ਕਿ ਨਹੀਂ?
ਚਲੋ ਹਾਂਜੀ ਹਾਂ ਬਿਲ ਬਿਲਕੁਲ ਜੀ, ਬਸ ਜੀ ਬਸ ਬਸ
ਤੇ ਸੂਈਆਂ ਦੀ ਵੀ ਗਰੰਟੀ ਹੋਊਗੀ, ਇਹ ਨਹੀਂ ਪਰਵਾਹ ਕੋਈ ਹੈਗੀ, ਥਣਾਂ ਦੀ ਦੁੱਧ ਦੀ ਗਰੰਟੀ ਹੋਊਗੀ।
ਉਹਦਾ ਹੈਗੇ ਜੀ ਫਿਰ। ਹਾਂ ਚਲੋ
ਹਾਂ
ਨਹੀਂ, ਦੁੱਧ ਉਹੀ ਦੱਸਿਆ ਵਾ ਜਿਹੜਾ ਗਾਵਾਂ ਥੱਲੇ ਹੈਗਾ,
ਜਿਹੜਾ ਹੈਗਾ ਨਹੀਂ ਠੀਕ ਹੈ,
ਜਿਹੜਾ ਥੱਲੇ ਹੈਗਾ
ਠੀਕ ਆ।
ਬਿਲਕੁਲ ਬਿਲਕੁਲ ਚਾਹੀਦਾ ਚਾਹੀਦਾ।
ਹੁਣ ਇਹਦੇ ਕੋਲ ਸਤਾਰਾਂ ਕਿਲੋ ਤੇ ਸਤਾਰਾਂ ਜੇ ਵੀਹ
ਹੂੰ
ਹਾਂ,
ਲੇਵੇ ਦੇ ਹਿਸਾਬ ਨਾਲ ਵੀਹ ਬਾਈ ਵੀ ਦੱਸ ਦਿੰਦੇ ਨਾ ਤਾਂ ਵੀ ਚੱਲ ਜਾਣਾ ਸੀ,
ਹਾਂ ਆਵੇ ਚੱਲ ਜਾ ਸਹੀ।
ਉਹ ਦੱਸਿਆ ਜਿਹੜਾ ਹੈਗਾ ਆ।
ਚਲੋ ਚਲੋ ਠੀਕ।
ਤੇ ਜਿੰਨਾ ਹੈਗਾ ਓਨਾ ਹੀ ਦੱਸਿਆ ਵਾ। ਹਾਂ
ਇਹ ਨਹੀਂ ਐਵੇਂ ਵੀਹ ਕਿਲੋ ਕਹਿ ਦਈਏ ਉਹ ਲੋਕ ਉਹ ਵੀਹ ਕਿਲੋ।
ਨਾ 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 ਲੋੜ ਨਹੀਂ, ਲੋੜ ਨਹੀਂ।
ਮੰਨ ਲਓ ਵੀਹ ਕਹਿ ਕੇ ਪਝੱਤਰ ਦੀ ਪਾ ਦਿੰਦੇ, ਹੈ ਕਿ ਨਹੀਂ?
ਹਾਂ ਉਹਦਾ ਫਾਇਦਾ ਨਹੀਂ।
ਤੇ ਚਲੋ ਹੁਣ ਵੀ ਸਤਾਰਾਂ ਕਿਲੋ ਵੀ ਪਝੱਤਰ ਦੀ ਪੈਂਦੀ ਤੇ ਵਿਕਦੀ ਆ, ਵਿਕਦੀ ਜਿੱਡੀ ਵਛੀ ਆ।
ਵਿਕਦੀ ਭਾਈ ਜੀ, ਵਿਕਦੀ ਆ।
ਬਾਕੀ ਇਹ ਵੀ ਆਪਾਂ ਨੂੰ ਜਾਇਜ਼ ਮਿਲੀ ਸੀ, ਜਾਇਜ਼ ਪਾਤੀ।
ਚਲੋ
ਹਾਂ ਬਾਕੀ ਪਿੰਡ ਆਪਣਾ ਹੈਗਾ ਕੋਟ ਖਜ਼ਾਨਾ ਤੇ ਜ਼ਿਲ੍ਹਾ ਗੁਰਦਾਸਪੁਰ ਆ ਤੇ ਤਹਿਸੀਲ ਬਟਾਲਾ, ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।